ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਖੜੇ ਹੋ ਕੇ ਐਲਾਨ ਇਹੋ ਕੀਤਾ।
ਬੈਠੇ ਛੇਵੇਂ ਪਾਤਸ਼ਾਹ ਗੱਦੀ ਤੇ ਉੱਤੇ, ਭਾਗ ਸਮਝ ਲੋ ਜਾਗ ਪਏ ਭਾਰਤ ਦੇ ਸੁੱਤੇ।
ਉਹ ਚਿਹਰਾ ਸੂਰਜ ਵਾਂਗਰਾਂ ਮਾਰੇ ਚਮਕਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਬੈਠੇ ਛੇਵੇਂ ਪਾਤਸ਼ਾਹ ਗੱਦੀ ਦੇ ਉੱਤੇ, ਭਾਗ ਸਮਝ ਲੋ ਜਾਗ ਪਏ ਭਾਰਤ ਦੇ ਸੁੱਤੇ।
ਚਿਹਰਾ ਸੂਰਜ ਵਾਂਗਰਾਂ ਮਾਰੇ ਚਮਕਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਰਚਿਆ ਤਖਤ ਅਕਾਲ ਦਾ ਸਭਨਾ ਦਾ ਸਾਂਝਾ, ਇਸ ਦੁਆਰਿਓਂ ਆਣ ਕੇ ਕੋਈ ਮੁੜੇ ਨਾ ਵਾਂਝਾ।
ਗਲ ਨਾਲ ਲਾ ਕੇ ਰੱਖਣੇ ਲੋਕੀ ਦੁਖਿਆਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਓ ਮੀਰੀ ਪੀਰੀ ਵਾਲੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਪਾਈਆਂ ਤਲਵਾਰਾਂ, ਵੈਰ ਪਿਤਾ ਦਾ ਲਵਾਂਗਾ ਦਿਲ ਖਾ ਕੇ ਖਾਰਾਂ।
ਉਹ ਜ਼ੁਲਮ ਕਮਾਇਆ ਬਹੁਤ ਹੈ ਚੰਦੂ ਹਤਿਆਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਲੋੜ ਹੈ ਸਾਨੂੰ ਫੌਜ ਦੀ, ਕਰੋ ਭੇਟ ਜਵਾਨੀ, ਖਾਤਰ ਭਾਰਤ ਵਰਸ਼ ਦੀ ਉਹ ਕਰਨੀ ਕੁਰਬਾਨੀ।
ਜ਼ੁਲਮ ਮਟਾਉਣਾ ਦੇਸ਼ ਚੋਂ ਲਾ ਚੋਟ ਨਗਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਉਹ ਜਿੱਥੇ ਭੇਟ ਚੜਾਵੰਦੇ ਮਾਇਆ ਤੇ ਬਸਤਰ, ਭੇਟ ਕਰ ਦਿਓ ਲਿਆ ਕੇ ਘੋੜੇ ਤੇ ਸ਼ਸਤਰ।
ਤੀਰ ਤੁਬਕ ਤਲਵਾਰ ਦੇ ਖੰਡੇ ਦੋ ਧਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਹੁਣ ਨੀ ਮਰਨਾ ਜੋਧਿਓ ਤਵੀਆਂ ਤੇ ਬਹਿ ਕੇ, ਨੱਥ ਜਬਰ ਨੂੰ ਪਾ ਦਿਓ ਹੱਥ ਖੰਡੇ ਲੈ ਕੇ।
ਉਹ ਨਹੀਂ ਜਿਉਂਦਾ ਛੱਡਣਾ ਜੋ ਅਣਖ ਵੰਗਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਉਹ ਹਰ ਗੁਰਸਿੱਖ ਦਾ ਫਰਜ਼ ਹੈ ਵਾਧਾ ਨਹੀਂ ਕਰਨਾ, ਹਰ ਗੁਰਸਿੱਖ ਦਾ ਫਰਜ਼ ਹੈ ਵਾਧਾ ਨਹੀਂ ਕਰਨਾ, ਜੇ ਵੰਗਾਰੇ ਅਣਖ ਕੋਈ ਹੱਸ ਹੱਸ ਕੇ ਮਰਨਾ।
ਅਸਲੀ ਉਹ ਜਰਨੈਲ ਜੋ ਹਿੰਮਤ ਨਾ ਹਾਰੇ, ਆਇਆ ਹੁਕਮ ਅਕਾਲ ਦਾ
ਸੁਣ ਲੋ ਸਿੱਖ ਸਾਰੇ।
ਇਹ ਐਲਾਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕੀਤਾ। ਸਿੱਖਾਂ ਦੀਆਂ ਕਤਾਰਾਂ ਲੱਗ ਗਈਆਂ, ਨੌਜਵਾਨ ਆਪਣੀ ਭਰਤੀ।